ਹਾਂਜੀ, ਤੁਸੀਂ ਸਾਨੂੰ ਦੇਖ ਰਹੇ ਹੋ ਇੰਗਲੈਂਡ ਦੇ ਸ਼ਹਿਰ ਬਰਮਿੰਘਮ ਤੋਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਦੇਖ ਰਹੇ ਹਾਂ ਇੰਗਲੈਂਡ ਦਾ ਵਿਆਹ ਕਿਹੋ ਜਿਹਾ ਹੁੰਦਾ। ਸੋ ਅੱਜ ਮੇਨ ਡੇ ਹੈ, ਜਿਹਨੂੰ ਸ਼ਗਨਾਂ ਦਾ ਦਿਨ ਕਹਿ ਦਿੰਦੇ ਆ। ਤੇ ਅੱਜ ਦੇ ਵਲੌਗ 'ਚ ਤੁਹਾਨੂੰ ਇੱਥੇ ਆਨੰਦ ਕਾਰਜ ਦੇਖਣ ਨੂੰ ਮਿਲਣਗੇ ਤੇ ਨਾਲ ਮਿਲਣੀਆਂ ਗਿਲਣੀਆਂ ਤੇ ਇਸ ਤੋਂ ਬਿਨਾਂ ਜਿਹੜੀ ਰਿਸੈਪਸ਼ਨ ਹੈ ਉਹਦਾ ਸਾਰਾ ਮੇਨ ਪ੍ਰੋਗਰਾਮ ਹੈਗਾ। ਤੇ ਨਾਲੇ ਕਿੰਨਾ ਕੁ ਡਿਫਰੈਂਟ ਹੈ ਪੰਜਾਬ ਨਾਲੋਂ, ਕੀ ਇੱਥੇ ਡਿਫਰੈਂਟ ਹੁੰਦਾ ਹੈਗਾ, ਉਹ ਸਾਰਾ ਕੁਝ ਅਸੀਂ ਅੱਜ ਦੇ ਵਲੌਗ 'ਚ ਕਵਰ ਕਰਾਂਗੇ। ਸਵੇਰ ਦੇ 10:30 ਹੋਏ ਹੋਏ ਆ ਤੇ ਅਸੀਂ ਆਏ ਹੋਏ ਆ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ। ਤੇ ਆਨੰਦ ਕਾਰਜ ਇੱਥੇ 12 ਵਜੇ ਤੋਂ ਪਹਿਲਾਂ ਕਰਾਉਂਦੇ ਆ ਨਾ ਕਹਿੰਦੇ, ਹਨਾ? ਤੇ ਸਾਡੇ ਤਾਂ ਕਈ ਵਾਰੀ 1-2 ਵੱਜ ਜਾਂਦੇ ਆ ਹੁਣ ਅੱਜ ਕੱਲ੍ਹ। ਤੇ ਕਿਹੜਾ ਗੁਰਦੁਆਰਾ ਸਾਹਿਬ ਹੈ ਇਹ? ਗੁਰੂ ਸਿੰਘ ਸਭਾ, ਬਰਮਿੰਘਮ ਚ ਗੁਰਦੁਆਰਾ ਸਾਹਿਬ ਹੈ ਜੀ ਇਹ, ਗੁਰਦੁਆਰਾ ਸਿੰਘ ਸਭਾ। ਉਹ ਪਿੱਛੇ ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੀ ਸੰਗਤ ਅਜੇ ਆ ਰਹੀ ਹੈ, ਕੁਛ ਆਈ ਹੋਈ ਹੈ। ਤੇ ਪਹਿਲਾਂ ਅਸੀਂ ਵੀ ਅੰਦਰ ਚੱਲਦੇ ਹਾਂ, ਤੁਹਾਨੂੰ ਅੰਦਰਲੇ ਪਾਸਿਓਂ ਗੁਰਦੁਆਰਾ ਸਾਹਿਬ ਹੈ ਜਿਹੜਾ ਸਾਰਾ ਉਹ ਦਿਖਾ ਕੇ ਲਿਆਉਂਦੇ ਹਾਂ ਜੀ। ਰੌਣਕ ਮੇਲਾ ਕਾਫੀ ਜ਼ਿਆਦਾ ਲੱਗਿਆ ਹੋਇਆ ਹੈਗਾ ਜੀ ਤੇ ਵਿਆਹ ਇਹ ਕਾਫੀ ਜ਼ਿਆਦਾ ਵੱਡਾ ਹੈਗਾ। ਤੇ ਵੈਸੇ ਜਨਰਲੀ ਇੰਨੇ ਨਹੀਂ ਹੁੰਦੇ ਸਾਰੇ ਵਿਆਹ ਜਿਵੇਂ ਦਾ ਇਹ ਹੈ, ਸਾਰੇ ਜਨਰਲਾਈਜ਼ ਨਾ ਕਰਿਓ ਸਾਰਿਆਂ ਨੂੰ ਕਿ ਸਾਰੇ ਹੀ ਇਦਾਂ ਦੇ ਹੁੰਦੇ ਨੇ। ਵੈਸੇ ਜਿਹੜੇ ਪ੍ਰੋਗਰਾਮ ਆ, ਪ੍ਰੋਗਰਾਮ ਮੇਨ ਮੇਨ ਇਦਾਂ ਹੀ ਹੁੰਦੇ ਨੇ ਜਿਵੇਂ ਅਸੀਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਨੰਦ ਕਾਰਜ ਇਸੇ ਤਰ੍ਹਾਂ। ਆਹ ਗੁਰਦੁਆਰਾ ਸਾਹਿਬ ਆ ਤੇ ਉੱਪਰਲੇ ਪਾਸੇ ਆਪਾਂ ਬਾਅਦ ਚੋਂ ਚੱਲਾਂਗੇ ਤੇ ਪਹਿਲਾਂ ਤੁਹਾਨੂੰ ਹੇਠਾਂ ਮੈਂ ਥੋੜ੍ਹਾ ਜਿਹਾ ਇੱਕ ਚੀਜ਼ ਦਿਖਾ ਦਾਂ। ਤੇ ਹੇਠਲੇ ਪਾਸੇ ਨਾ ਤੁਸੀਂ ਦੇਖੋ, ਇੱਧਰਲੇ ਪਾਸੇ ਲੰਗਰ ਹਾਲ ਆ ਤੇ ਜਿਹਨੇ ਕੁਛ ਛਕਣਾ ਹੈਗਾ ਉਹ ਇੱਥੇ ਪੰਗਤ 'ਚ ਬਹਿ ਕੇ ਛਕੂਗਾ, ਇਹ ਵੀ ਇਹਨਾਂ ਨੇ ਸਾਨੂੰ ਦੱਸਿਆ। ਤੇ ਕੋਟਾਂ ਦੇ ਇੱਥੇ ਜੇਬਾਂ ਦੇ ਫੁੱਲ ਪੱਕਾ ਲੱਗੇ ਹੁੰਦੇ ਆ। ਤੇ ਇਧਰਲੇ ਪਾਸੇ ਆ ਸਾਹਮਣੇ ਲੰਗਰ ਹਾਲ ਆ, ਦੇਖੋ ਜੁੱਤੇ ਉਤਾਰ ਕੇ ਤੇ ਜਿਹੜੇ ਵੀ ਬੰਦੇ ਨੇ ਇੱਥੇ ਪ੍ਰਸ਼ਾਦਾ ਛਕਣਾ ਇੱਥੇ ਅੰਦਰ ਜਾਂਦਾ ਤੇ ਲੰਗਰ 'ਚ ਹਾਲ 'ਚ ਬਹਿ ਕੇ, ਪੰਗਤ 'ਚ ਬਹਿ ਕੇ ਆਰਾਮ ਨਾਲ ਛਕ ਕੇ ਆਉਂਦਾ। ਤੇ ਬਾਅਦ ਚੋਂ ਸਾਰੀ ਸੰਗਤ ਨੇ ਵੀ ਆਉਣਾ ਤੇ ਬਾਅਦ ਚੋਂ ਦਿਖਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ। ਆਨੰਦ ਕਾਰਜ ਦੀ ਸਮਾਪਤੀ ਹੈ ਜੀ ਹੁਣ। ਤੇ ਜਿਹੜਾ ਇੱਥੇ ਸ਼ਗਨ ਪੈਂਦਾ ਨਾ ਆਪਣੇ ਜਿਵੇਂ ਪੈਲੇਸ 'ਚ ਪਾਉਂਦੇ ਆ, ਉਹ ਵੀ ਇੱਥੇ ਹੀ ਪਾਉਂਦੇ ਆ ਸਾਰੇ। ਕੁਛ ਜਾਣੇ ਹੁਣ ਪ੍ਰਸ਼ਾਦਾ ਛਕਣ ਚਲੇ ਗਏ ਤੇ ਕੁਛ ਜਿਹੜੇ ਹੁਣ ਸ਼ਗਨ ਪਾ ਰਹੇ ਆ ਵਾਰੋ ਵਾਰੀ। ਤੇ ਤੁਸੀਂ ਇਹ ਗੱਲ ਦੇਖੋ ਕਿੰਨੀ ਵਧੀਆ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਰੇ ਜਾਣੇ ਐ ਸ਼ਗਨ ਪਾਉਂਦੇ ਆ।
ਆਹ ਗੁਰੂ ਮਹਾਰਾਜ ਦੀ ਹਜ਼ੂਰੀ ਹੈ ਤੇ ਸਾਹਮਣੇ ਬਹਿ ਕੇ ਬਿਲਕੁਲ ਜਿਵੇਂ ਆਪਣੇ ਪੁਰਾਣੇ ਟਾਈਮ 'ਚ 90 ਦੇ ਜ਼ਮਾਨੇ 'ਚ, 90 95 'ਚ ਆਪਣੇ ਸ਼ਗਨ ਪਾਉਂਦੇ ਸੀ ਨਾ, ਤੇ ਉਵੇਂ ਇੱਥੇ ਸਾਰੇ ਸਾਹਮਣੇ ਬਹਿ ਕੇ ਪਾਉਂਦੇ ਆ ਅੱਜ ਵੀ। ਤੇ ਜਿਹੜਾ ਇਹਨਾਂ ਨੇ ਪੁਰਾਣਾ ਆਪਣਾ, ਮੈਨੂੰ ਐਂ ਲੱਗਦਾ ਵੀ ਕਲਚਰ, ਪੁਰਾਣਾ ਵਿਰਸਾ ਪੰਜਾਬ ਦਾ, ਤੇ ਇੱਥੇ ਇਹਨਾਂ ਨੇ ਹਜੇ ਤੱਕ ਸਾਂਭ ਕੇ ਰੱਖਿਆ ਹੋਇਆ ਪੁਰਾਣੀਆਂ ਰਵਾਇਤਾਂ। ਇਹ ਪੰਜਾਬ ਤੋਂ ਦੂਰ ਜ਼ਰੂਰ ਨੇ ਸਾਰੇ, ਜਿੰਨੇ ਵੀ ਬੰਦੇ ਆ, ਜਿੰਨੇ ਬਾਹਰ ਰਹਿੰਦੇ ਆ, ਪਰ ਜੁੜੇ ਹੋਏ ਜ਼ਿਆਦਾ ਪੰਜਾਬ ਨਾਲ। ਇਹ ਚੀਜ਼ ਬੜੇ ਟਾਈਮਾਂ ਬਾਅਦ, ਜਦੋਂ ਨਿਆਣੇ ਹੁੰਦੇ ਸੀਗੇ ਉਦੋਂ ਮੈਂ ਦੇਖਿਆ ਚਾਚੇ ਤਾਇਆਂ ਦੇ ਜਾਂ ਪਿੰਡ 'ਚੋਂ ਵਿਆਹ, ਤੇ ਉਦੋਂ ਮੁੜ ਕੇ ਤਾਂ ਦੇਖੀ ਨਹੀਂ, ਇੱਥੇ ਇੰਗਲੈਂਡ ਆ ਕੇ ਦੇਖੀ ਆਹ ਚੀਜ਼। ਗੋਰੇ ਵੀ ਇੱਧਰਲੇ ਪਾਸੇ ਜੀ ਪੰਜਾਬੀਆਂ ਦੇ ਵਿਆਹ ਆਉਂਦੇ। ਦੇਖੋ, ਇਹਨਾਂ ਨੂੰ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ, ਤੀਜੀ ਚੌਥੀ ਪੀੜ੍ਹੀ ਦਾ ਵਿਆਹ ਹੋਣਾ ਇਹ, ਤੇ ਤਾਂ ਕਰਕੇ ਜਾਣਾ ਪਛਾਣਾ ਇੱਥੇ ਵੀ ਹੈਗੀਆਂ।
ਹਾਂਜੀ, ਹਾਂ ਭਾਜੀ ਸ਼ਗਨ ਪਾਉਣ ਆਉਣ ਲੱਗੇ ਆ ਜੀ, ਵੈਰੀ ਫੇਮਸ ਯੂਟਿਊਬਰ ਇੰਡੀਆ ਤੋਂ। ਹਾਂਜੀ। Please follow, like, subscribe and share.
ਲਓ ਜੀ, ਹੁਣ ਲੰਗਰ ਛਕ ਲਈਏ, ਪ੍ਰਸ਼ਾਦਾ ਪਾਣੀ। ਵੈਸੇ ਤਾਂ ਰਿਸੈਪਸ਼ਨ ਤੇ ਉੱਥੇ ਹੈਗਾ ਸਾਰਾ ਪ੍ਰੋਗਰਾਮ ਅੱਗੇ, ਤੇ ਫਿਰ ਵੀ ਮੈਂ ਕਿਹਾ ਗੁਰੂ ਦਾ ਲੰਗਰ ਹੈ, ਜਾਂਦੇ ਜਾਂਦੇ ਛਕ ਕੇ ਜਾਈਏ ਇੱਕ ਵਾਰ। ਇਹ ਵਿਆਹ ਵਾਲਿਆਂ ਵੱਲੋਂ ਜਿਵੇਂ ਤੁਹਾਨੂੰ ਦਿਖਾਇਆ ਸੀ ਨਾ, ਇੱਥੇ ਹੀ ਲਾਇਆ ਹੁੰਦਾ ਜੀ ਸਾਰਾ ਗੁਰੂ ਘਰ ਦੇ ਵਿੱਚ। ਗੁਰਦੁਆਰਾ ਸਾਹਿਬ ਪ੍ਰੋਗਰਾਮ ਦੀ ਸਮਾਪਤੀ ਹੈ ਹੁਣ, ਤੇ ਹੁਣ ਅਸੀਂ ਚੱਲੇ ਹਾਂ ਰਿਸੈਪਸ਼ਨ ਹਾਲ ਦੇ ਵੱਲ। ਤੇ ਇੱਕ ਗੱਲ ਇੱਥੇ ਦੀ ਬੜੀ ਸੋਹਣੀ ਲੱਗੀ, ਤੁਸੀਂ ਐਂ ਦੇਖ ਲਓ ਕਿੰਨੇ ਜਾਣੇ ਜਿਨ੍ਹਾਂ ਨੇ ਵਿਆਹ ਚ ਆਉਣਾ, ਸਾਰੇ ਜਾਣੇ ਲਗਭਗ ਆਨੰਦ ਕਾਰਜ ਚ ਸ਼ਾਮਲ ਹੋਏ ਆ, ਹਨਾ। ਤੇ ਵਿਆਹ ਦੀ ਜਿਹੜੀ ਮੇਨ ਚੀਜ਼ ਹੈ, ਜਿਹਦੇ ਨਾਲ ਦੋ ਮਤਲਬ ਬੰਦੇ ਜਾਂ ਮੇਲ ਫੀਮੇਲ ਆਪਸ ਚ ਜੁੜਦੇ ਆ, ਜਿਹਨਾਂ ਸੰਜੋਗ ਜੁੜਦੇ ਆ, ਉਹ ਹੈ ਹੀ ਆਨੰਦ ਕਾਰਜ ਹੈ, ਤੇ ਜਿਹਨੂੰ ਅਸਲੀ ਵਿਆਹ ਕਹਿੰਦੇ ਆ। ਤੇ ਆਪਾਂ ਜਾਂਦੇ ਆ ਪੰਜਾਬ 'ਚ, ਆਪਾਂ 'ਚ ਮੈਂ ਵੀ ਆਉਣਾ, ਮੈਨੂੰ ਵੀ ਵਿੱਚ ਸ਼ਾਮਲ ਕਰ ਸਕਦੇ ਹੋ। ਆਪਣੇ ਚੱਲਦੇ ਆ ਮੇਨ ਮੇਨ ਜਾਂ ਕਹਿੰਦੇ ਆ ਸਰਜੇ ਜੇ ਆਨੰਦ ਕਾਰਜ ਤੇ ਜਾਣ ਤੋਂ, ਇੱਕ ਦੂਜੇ ਨੂੰ ਕਰੀ ਜਾਣਗੇ, ਯਾਰ ਤੂੰ ਜਾਇਆ ਬਾਈ ਬਣੇ, ਉਹ ਆਨੰਦ ਜੇ ਕਰਾਉਣੇ ਆ, ਤੂੰ ਜਾਇਆ ਯਾਰ, ਤੇ ਬੰਦਾ ਟਲਦਾ ਹੈਗਾ। ਆਨੰਦ ਕਾਰਜਾਂ ਦੇ ਮਸਾਂ 15 ਜਣੇ ਵੀ ਨਹੀਂ ਹੁੰਦੇ, 15-20 ਜਣੇ, ਤੇ ਜ਼ਿਆਦਾ ਸਾਰੇ ਮੇਨ ਮੰਨਦੇ ਆ ਵੀ ਪਾਰਟੀ ਨੂੰ, ਵਿਆਹ ਖਾਣ ਨੂੰ, ਜਿਹੜੀ ਰਿਸੈਪਸ਼ਨ ਹੁੰਦੀ ਹੈ, ਹਨਾ। ਇੱਥੇ ਰਿਸੈਪਸ਼ਨ ਬਾਅਦ ਚੋਂ ਹੈ। ਜਿੰਨੇ ਵੀ ਜਾਣੇ ਇਨਵਾਈਟ, ਮਤਲਬ ਇਨਵੀਟੇਸ਼ਨ ਜਿਨ੍ਹਾਂ ਨੂੰ ਗਿਆ ਸੀ, ਜਿੰਨੇ ਜਾਣੇ ਇਨਵਾਈਟ ਸੀਗੇ ਵਿਆਹ 'ਚ, ਸਾਰੇ ਪਹਿਲਾਂ ਬਰਾਤ ਤੇ ਆਏ ਆ, ਇੱਥੇ ਸ਼ਗਨ ਦੇ ਕੇ ਗਏ ਆ, ਐਦੂ ਬਾਅਦ 'ਚੋਂ ਪਾਰਟੀ ਜਾ ਕੇ ਖਾਣਗੇ। ਇਹ ਗੱਲ ਪੰਜਾਬ ਨੂੰ ਆਪਣੇ ਨੂੰ ਸਿੱਖਣ ਦੀ ਲੋੜ ਆ। ਇਹ ਅਸੀਂ ਪਹੁੰਚ ਗਏ ਹਾਂ ਬਰਮਿੰਘਮ ਦੇ ਹਿਲਟਨ ਹੋਟਲ ਦੇ ਵਿੱਚ, ਤੇ ਇੱਥੇ ਜੀ ਹਾਲ ਬੁੱਕ ਆ।
ਤੇ ਸਾਰੇ ਵਿਆਹਾਂ 'ਚ ਨਹੀਂ ਇੱਥੇ ਹੀ ਹਾਲ ਬੁੱਕ ਹੁੰਦੇ। ਇਹ ਵਿਆਹ ਥੋੜ੍ਹਾ ਜਿਹਾ ਵੱਡਾ ਹੈਗਾ ਤੇ ਤਕੜਿਆਂ ਦਾ ਵਿਆਹ ਹੈਗਾ। ਹੈਂ ਸੰਦੀਪ, ਸਾਰਿਆਂ ਦੇ ਤਾਂ ਨਹੀਂ ਐਂ ਹਾਲ ਬੁੱਕ ਹੁੰਦੇ ਵੱਡੇ ਵੱਡੇ ਥਾਵੇਂ?
It depends, ਉੱਦਾਂ ਰਿਸੈਪਸ਼ਨ ਹਾਲਸ ਤਾਂ ਸਾਰਿਆਂ ਦੇ ਹੁੰਦੇ ਹੈਗੇ।
ਹਾਂ।
ਬਟ ਕਈ ਜਿੱਦਾਂ ਜਿਹੜੇ ਮੇਨ ਰਿਸੈਪਸ਼ਨ ਹਾਲਸ ਸਪੈਸ਼ਲੀ ਬਣੇ ਹੁੰਦੇ ਹੈਗੇ, ਕਈ ਜਿੱਦਾਂ
ਜਿਵੇਂ ਆਪਣੇ ਇੰਡੀਆ 'ਚ ਮੈਰਿਜ ਪੈਲੇਸ ਇੱਥੇ ਵੀ ਬਣੇ ਹੁੰਦੇ ਆ?
ਨਹੀਂ, ਨਹੀਂ, ਨਹੀਂ।
ਉਵੇਂ ਦੇ ਮੈਰਿਜ ਪੈਲੇਸ ਇੱਥੇ ਹੈ ਨਹੀਂ ਗੇ।
ਨਹੀਂ, ਬਿਲਕੁਲ ਵੀ ਨਹੀਂ।
ਜਸਟ ਹੋਟਲ ਆ, ਜਿਵੇਂ ਮਿੰਨੀ ਜੇ ਰੈਸਟੋਰੈਂਟ ਹੁੰਦੇ ਆ।
ਹਾਂਜੀ, ਹਾਂਜੀ, ਜੇ ਤੁਸੀਂ ਇੰਡੀਆ ਵਾਂਗੂ ਕੰਪੇਅਰ ਕਰਦੇ ਹੋ ਨਾ, ਮਰਜ਼ੀ ਜਿੱਦਾਂ ਜ਼ੋਰ ਲਾ ਲਈਏ,
ਇੰਡੀਆ ਵਰਗੇ ਵਿਆਹ ਨਹੀਂ ਹੈਗੇ। ਤੁਸੀਂ ਅੱਡੀਆਂ ਚੱਕ ਕੇ ਜ਼ੋਰ ਲਾ ਲਓ, ਪਰ ਇੰਡੀਆ ਵਾਲਾ ਵਿਆਹ ਨਹੀਂ ਕਰ ਸਕਦੇ।
ਫੇਰ ਵੀ ਨਹੀਂ ਬਣਨੀ।
ਦੇਖਦੇ ਆ ਇਹਨਾਂ ਨੇ ਕਿੰਨੀ ਕੁ ਗੱਲ ਬਣਾਈ ਐ ਇੱਥੇ। ਅੱਜ ਦੇ ਵਲੌਗ 'ਚ ਖਾਸ thank you ਤੇ ਬਾਰਬਰ ਐਂਡ ਬੀਸਕੋਪ ਦਾ ਲੁਧਿਆਣੇ ਤੋਂ, ਤੇ ਜਿਨ੍ਹਾਂ ਨੇ ਸਾਡੇ ਆਊਟਫਿਟਸ ਸਾਨੂੰ ਇਹ ਰੈਡੀ ਕਰਕੇ ਭੇਜੇ ਹੈਗੇ।
ਤੁਸੀਂ ਵੀ ਸੋਚਦੇ ਹੋਵੋਗੇ ਕਿ 2-2.5 ਮਹੀਨਿਆਂ ਤੋਂ ਬਾਹਰ ਸੀ, ਅਟੈਚੀ ਚ ਇੰਨਾ ਸਮਾਨ
ਅਸੀਂ ਤਾਂ ਪੂਰਾ ਯੂਰਪ ਘੁੰਮਦੇ ਫਿਰ ਰਹੇ ਆ ਤੇ ਸਾਡੇ ਕੋਲ ਇਹ ਕੱਪੜੇ ਕਿੱਥੋਂ ਆਉਣੇ ਸੀਗੇ। ਤੇ ਉਹ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਆ, ਕੱਪੜੇ ਬਣਾਉਂਦੇ ਆ। ਤੁਹਾਡੇ ਮਤਲਬ ਵਿਆਹ ਲਈ ਤੁਸੀਂ ਕੋਈ ਵੀ ਤੁਹਾਡਾ ਪ੍ਰੋਗਰਾਮ ਹੈ, ਹਨਾ, ਤੁਸੀਂ ਉਹਦੇ ਲਈ ਰੈਡੀ ਕਰਵਾ ਸਕਦੇ ਹੋ ਤੇ ਤੁਹਾਨੂੰ ਆਪਣੇ ਆਪ ਭੇਜ ਦਿੰਦੇ। ਇਹ ਲੰਡਨ ਆ ਗਏ ਸੀ, ਇਹਨਾਂ ਦਾ thank you. ਨਾਨਕੇ ਵਾਲੇ ਮੁੰਡਿਆਂ ਦਾ, ਮਾਮੇ ਦੇ ਮੁੰਡੇ ਦਾ, ਮਾਮੇ ਦੀ ਕੁੜੀ ਦਾ, ਇਹਨਾਂ ਨੇ ਸਪੈਸ਼ਲ ਪਾਰਸਲ ਚੱਕ ਕੇ ਲਿਆਂਦੇ ਇੱਧਰੋਂ ਉੱਧਰੋਂ। ਅਸੀਂ ਤਾਂ ਤਾਂ ਵੀ ਟੂਰ ਤੇ ਸੀਗੇ, ਸਾਨੂੰ ਤਾਂ ਪਾਉਣ ਨੂੰ ਮਿਲ ਗਏ ਤੇ ਖਾਸ ਧੰਨਵਾਦ। ਤੇ ਜਿਨ੍ਹਾਂ ਨੂੰ ਵੀ ਜ਼ਰੂਰਤ ਹੋਵੇ, ਤੁਸੀਂ ਸਕਰੀਨ ਤੇ ਨੰਬਰ ਆ ਰਿਹਾ ਤੇ ਨਾਮ ਆ ਰਿਹਾ, ਇੰਸਟਾਗ੍ਰਾਮ ਤੇ ਉਹਨਾਂ ਨੂੰ ਫੋਲੋ ਕਰ ਸਕਦੇ ਹੋ। ਤੇ ਇਹ ਕੰਟੈਕਟ ਨੰਬਰ ਹੈ, ਲੁਧਿਆਣੇ ਉਹਨਾਂ ਦਾ ਸਟੋਰ ਹੈ, ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਜਿਹਨੂੰ ਵੀ ਰਿਕੁਆਇਰਮੈਂਟ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ। ਲਓ ਜੀ, ਹਾਲ ਦੇ ਅੰਦਰ ਚੱਲੀਏ ਹੁਣ ਆਪਾਂ। ਕਾਫੀ ਬੰਦੇ ਤਾਂ ਬਾਹਰ ਹੀ ਖੜੇ ਆ ਹਜੇ। ਉਹ ਬੱਲੇ ਬੱਲੇ, ਅੰਦਰ ਤਾਂ ਰੌਣਕਾਂ ਵਧੀਆ ਲੱਗੀਆਂ। Welcome the wedding reception of Paramvir and Simran. ਆ ਮੌਕਟੇਲ, ਕਾਕਟੇਲ ਹੋ ਗਏ ਸ਼ੁਰੂ। ਮੌਕਟੇਲ ਹੀ ਹੈ, ਕਾਕਟੇਲ ਨਹੀਂ ਹੈਗਾ।
ਦੱਸ ਦੋ।
ਨਾਲ ਇੰਤਜ਼ਾਰ, ਨਾਲ ਆਹ ਚੀਜ਼ਾਂ ਬਾਹਰ ਮਿਲ ਰਹੀਆਂ ਜੀ ਅਜੇ। ਕੋਕ ਇੱਥੇ ਹੈ ਨਹੀਂਗਾ, ਵੈਸੇ ਕੋਕ ਪੀਣ ਦਾ ਮਨ ਸੀ। ਕਿਉਂ ਜੀ, ਸਵਾਦ ਆ?
ਲੈਮੋਨੇਡ ਵਰਗੀ।
ਲੈਮੋਨੇਡ ਆ। ਹੁਣ ਹਾਲ ਖੁੱਲਣ ਦੀ ਵੇਟ ਹੋ ਰਹੀ ਹੈ ਤੇ ਇਹ ਕਹਿੰਦੇ ਜੀ ਪੂਰੇ ਪੂਰੇ ਟਾਈਮ ਤੇ ਖੋਲ੍ਹਦੇ ਆ ਬਾਹਰਲੇ ਸਾਰੇ, ਤੇ ਵੇਟ ਲੱਗੀ ਰਹਿੰਦੀ ਆ, ਲਾਈਨ 'ਚ ਲੱਗੇ ਹੋਏ ਆ ਹੁਣ ਸਾਰੇ, ਸਾਰੇ ਵੇਟ ਕਰ ਰਹੇ ਆ। ਬਰਾਤੀ ਇੱਥੇ, ਇਕੱਠ ਇੱਥੇ ਵੀ ਵਾਹਵਾ ਹੁੰਦਾ ਹੈ ਵਿਆਹਾਂ 'ਚ। ਮੈਨੂੰ ਲੱਗਦਾ ਹੋਣਾ ਕੋਈ 500-700 ਦਾ ਇਕੱਠ, ਵੱਧ ਹੀ ਹੋਣਾ 500-700 ਤੋਂ।
ਐਨੇ ਕੁਲਫੀਆਂ ਕਲਫੀਆਂ ਖਾਂਦੇ ਆ, ਉਧਰ ਕੁਲਫੀਆਂ ਵਾਲਾ ਸਟਾਲ ਲੱਗਿਆ ਹੋਇਆ, ਉਹ ਸਾਹਮਣੇ ਦੇਖੋ। ਤੇ ਵੇਟ ਕਰਦੇ ਆ, ਫੇਰ ਅੰਦਰੋਂ ਦਿਖਾਉਂਦੇ ਆ ਤੁਹਾਨੂੰ। ਸੋ ਫਾਈਨਲੀ ਜੀ ਹਾਲ ਖੁੱਲ ਗਿਆ। ਯੂਕੇ ਵਾਲਿਆਂ ਨੂੰ ਤਾਂ ਵੈਸੇ ਹੀ ਗਰਮੀ ਬਹੁਤ ਲੱਗਦੀ ਹੈ, ਪੱਖੀਆਂ ਚੱਕੀ ਪੱਖੀਆਂ ਚੱਕੀ ਫਿਰਦੇ ਆ, ਦੇਖੋ, ਇੰਨੀ ਗਰਮੀ ਮੰਨਦੇ ਆ। ਤੇ ਚੱਲੀਏ ਅੰਦਰਲੇ ਪਾਸੇ, ਦੇਖੀਏ ਕੀ ਕੀ ਡੈਕੋਰੇਸ਼ਨ ਹੈ ਇਹਨਾਂ ਦੀ। ਓਹੋ, ਇੰਨੀ ਗਰਮੀ। ਟੈਂਪਰੇਚਰ ਅੱਜ ਕਿੰਨਾ ਹੋਣਾ ਸੁਖਵੀਰ?
ਅੱਜ ਤਾਂ ਨਹੀਂ, ਉਹ ਤੋਂ ਵੱਧ ਹੀ ਹੋਣਾ।
17 18 ਕੁ? 22, 22, 22 ਤੇ ਗਰਮੀ ਮੰਨੀ ਜਾਂਦੇ ਆ।
22, 23, ਹਾਂਜੀ।
ਸਾਰੇ ਪੱਖੀਆਂ ਚੱਕੀ ਫਿਰਦੇ ਆ, ਦੇਖੋ, ਹਰੇਕ ਦੇ ਹੱਥ 'ਚ ਪੱਖੀ। ਆਉਂਦੇ ਨੇ ਜੀ ਬੀਅਰ ਦੇ ਗਲਾਸ ਸਾਹਮਣੇ। ਗਿਨੀਜ਼, ਇਹ ਗਿਨੀਜ਼ ਅਸੀਂ ਦੇਖੀ ਸੀਗੀ ਆਇਰਲੈਂਡ 'ਚ। ਗਿਨੀਜ਼ ਆਇਰਲੈਂਡ 'ਚ ਬਣਦੀ ਹੈ। ਸੰਦੀਪ ਹੋਣੇ ਦਾ ਕਹਿੰਦੇ ਸੀ ਡੈਕੋਰੇਸ਼ਨ ਘੱਟ ਹੁੰਦੀ ਆ, ਤੇ ਪਰ ਇਹਦਾ ਪੰਜਾਬ ਹੀ ਬਣਾਇਆ ਪਿਆ। ਸੰਦੀਪ, ਪੰਜਾਬ ਨਾਲ ਦੀ ਮਾਹੌਲ ਆ ਹੈ? ਥੋੜਾ ਫਰਕ ਹੈਗਾ।
ਜਿੱਦਾਂ ਹੁਣ ਆਪਾਂ ਤੁਹਾਡੇ ਵਿਆਹ ਨਾਲ ਕੰਪੇਅਰ ਕਰੀਏ, ਜਿੱਦਾਂ ਆਪਾਂ ਉਹਦੇ ਨਾਲ, ਉਹਦਾ ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਕੀਤਾ ਹੋਇਆ ਹੈਗਾ।
ਹਾਂਜੀ, ਐਨੇ ਵਿਆਹ ਜਨਰਲੀ ਹੁੰਦੇ ਨਹੀਂ ਹੈਗੇ।
ਨਹੀਂ ਨਹੀਂ, ਇੰਨਾ ਨਹੀਂ ਜਿੱਦਾਂ
ਯੂਕੇ 'ਚ, ਮਤਲਬ ਇਹ ਜ਼ੋਰ ਜ਼ੋਰ ਵੱਧ ਲਾਇਆ ਹੋਇਆ ਹੈ।
ਬਹੁਤ ਜ਼ਿਆਦਾ ਲਾਇਆ।
ਇਹ ਜ਼ਿਆਦਾ ਜ਼ੋਰ ਲਾ ਕੇ ਬਣਾਇਆ ਜੀ। ਟੇਬਲ ਅਸੀਂ ਵੀ ਰੋਕ ਲਿਆ ਜੀ। ਇਹ ਟੇਬਲ ਸਾਨੂੰ ਮਿਲ ਗਿਆ ਇੱਕ। ਟੇਬਲ ਤੇ ਇੱਥੇ ਆ ਲੱਗਿਆ ਹੋਇਆ ਹੈਗਾ ਤੇ ਇਹ welcome ਲਈ ਹੈ ਮੇਰੇ ਖਿਆਲ 'ਚ, "Thank you dear family and friends", ਤੇ ਸਿਮਰਨ ਐਂਡ ਪਰਮੀਰ ਮੁੰਡੇ ਕੁੜੀ ਵੱਲੋਂ। ਤੇ ਨਾਲ ਕਹਿੰਦੇ ਇੱਥੇ ਟੇਬਲ ਤੇ ਮੈਨਿਊ ਹੁੰਦਾ ਹੈ ਵੀ ਤੁਸੀਂ ਕੀ ਕੀ ਖਾਣਾ ਪੀਣਾ ਹੈ। ਇੱਥੇ ਆਪਣੇ ਵਾਲਾ ਕੰਮ ਨਹੀਂ ਵੀ ਸਟਾਲਾਂ ਨਹੀਂ ਲੱਗੀਆਂ ਹੁੰਦੀਆਂ, ਤੇ ਆ ਮੈਨਿਊ ਦੇ ਵਿੱਚ ਹੀ ਸਾਰਾ ਕੁਝ ਹੋਊਗਾ ਤੇ ਕੀ ਕੀ ਖਾਣਾ ਇੱਥੇ ਆ ਜਾਊਗਾ। ਤੰਦੂਰੀ ਸੈਲਮੋਨ ਆ ਮੈਨਿਊ, ਮੇਨ ਕੋਰਸ ਹੈ, ਡੈਜ਼ਰਟ ਨੇ, ਇਹ ਚੀਜ਼ਾਂ ਜੀ। ਇਸ ਤਰ੍ਹਾਂ ਦਾ ਆ ਚੀਜ਼ਾਂ ਸਾਰੀਆਂ ਪਈਆਂ ਹੈ ਬਾਕੀ, ਤੇ ਬਾਕੀ ਇਹ ਚੋਂ ਤੁਸੀਂ ਆਪਸ਼ਨ ਇਹ ਚੋਂ ਮੰਗਾ ਸਕਦੇ ਹੋ ਜੇ ਹੋਰ ਕੁਝ ਮੰਗਾਉਣਾ ਹੈਗਾ।
ਕੁਛ ਚੀਜ਼ਾਂ ਤਾਂ ਇੱਧਰ ਦੇ ਵਿਆਹ ਦੀਆਂ ਬਹੁਤ ਵਧੀਆ ਹੈ ਤੇ ਕੁਛ ਚੀਜ਼ਾਂ ਵਧੀਆ ਵੀ ਨਹੀਂ ਹੈਗੀਆਂ। ਤੇ ਖਾਣ ਪੀਣ ਨੂੰ ਅੱਧਾ ਘੰਟਾ ਹੋ ਗਿਆ ਉਡੀਕਦਿਆਂ ਨੂੰ, ਕਹਿੰਦੇ ਕੁਛ ਮਤਲਬ ਆ ਨਹੀਂ ਰਿਹਾ। ਤੇ ਪਹਿਲਾਂ ਹਾਲ ਦੇ ਬਾਹਰ ਕਿੰਨਾ ਟਾਈਮ ਖੜੇ ਰਹੇ, ਅੱਧਾ ਘੰਟਾ ਉੱਥੇ ਵੇਟ ਕਰਨਾ ਪਿਆ। ਹਾਲ ਟਾਈਮ ਦੇ ਨਾਲ ਖੁੱਲ੍ਹਦੇ ਆ। ਤੇ ਦੂਜਾ ਇਹ ਹੈ ਵੀ ਜਿਵੇਂ ਆਪਣੇ ਗੇੜੇ ਗੂੜੇ ਦੇ ਕੇ ਆਪਾਂ ਸਮਾਨ ਚੱਕ ਲਿਆਉਂਦੇ ਆਪਣੀ ਮਰਜ਼ੀ ਦਾ ਖਾਣ ਪੀਣ ਨੂੰ, ਇੱਥੇ ਉਹ ਸਿਸਟਮ ਨਹੀਂ ਹੈਗਾ। ਇੱਥੇ ਫਿਕਸ ਮੈਨਿਊ ਬਣਿਆ ਹੁੰਦਾ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹੀ ਮੈਨਿਊ ਬਣਿਆ ਤੇ ਉਹ ਵੇਟ ਕਰਨੀ ਪਊ ਇੱਥੇ। ਹੌਲੀ ਹੌਲੀ ਜਦੋਂ ਸਿਟਿੰਗ ਸਾਰੀ ਹੋਊਗੀ, ਫਿਰ ਬੰਦਿਆਂ ਨੂੰ ਦੇਣ ਲੱਗਣਗੇ। ਇੱਥੇ ਟੇਬਲ ਤੇ ਆਊ ਜਿਹੜਾ ਕੁਛ ਆਊਗਾ। ਪਹਿਲਾਂ ਸਟਾਰਟਰ ਆਊਗਾ, ਫਿਰ ਮੇਨ ਕੋਰਸ ਆਊਗਾ, ਫਿਰ ਡੈਜ਼ਰਟ ਵਗੈਰਾ। ਤੇ ਆਪਣੇ ਜਿਵੇਂ ਚੱਲੋ ਚੱਲ 5 ਘੰਟਿਆਂ 'ਚ ਪਤਾ ਨਹੀਂ ਕਿੰਨਾ ਕੁਛ ਖਵਾ ਦਿੰਦੇ ਆ, ਤੇ ਉਹ ਤੁਹਾਨੂੰ ਇੱਥੇ ਨਹੀਂ ਦੇਖਣ ਨੂੰ ਮਿਲੂਗਾ। ਤੇ ਨਾਲੇ ਇਹ ਪੂਰਾ ਯੂਕੇ ਦਾ ਟੌਪ ਦਾ ਵਿਆਹ ਹੈਗਾ ਜਿਹੜਾ ਅਸੀਂ ਦੇਖ ਰਹੇ ਹਾਂ, ਮਤਲਬ ਟੌਪ ਕਲਾਸ ਵਿਆਹਾਂ ਚੋਂ ਇੱਕ ਹੈ। ਖੁਸ਼ੀ ਪਨੀਰ ਪਕੌੜਾ ਮੰਗੀ ਜਾਂਦੀ ਹੈ, ਕਹਿੰਦੇ ਪਨੀਰ ਪਕੌੜਾ ਨਹੀਂ ਆਉਂਦਾ। ਸੰਦੀਪ ਕਹਿੰਦੀ ਇੱਥੇ ਨਾ ਚਾਹ ਨਾਲ ਬਰਫੀ ਆਵੇ, ਨਾ ਚਾਹ ਨਾਲ ਗੁਲਾਬ ਜਾਮਣ ਆਵੇ ਤੇ ਨਾ ਪਨੀਰ ਪਕੌੜਾ ਆਵੇ, ਇੱਥੇ ਆਹ ਕੁਛ ਆਊ। ਓ ਵਾਓ, ਇਹ ਨੇ ਯੂਕੇ ਵਾਲੀਆਂ ਬੀਬੀਆਂ। ਇਹ ਚੈਂਪੀਅਨ ਹੈ, ਚੈਂਪੀਅਨ ਹੈ ਜੀ, ਗੁੱਡ ਹੈ। ਇੱਥੋਂ ਮੁੰਡੇ ਕੁੜੀ ਦੀ ਐਂਟਰੀ ਹੋਣੀ ਆ ਤੇ ਸਾਹਮਣੇ ਵਾਲੇ ਪਾਸੇ ਕੇਕ ਵੀ ਪਿਆ ਹੈਗਾ, ਕੇਕ ਕੱਟਿਆ ਜਾਣਾ। ਵਾਹ, ਬਹੁਤ ਰੌਣਕ ਮੇਲਾ ਯਾਰ। ਮੈਨੂੰ ਗੈਦਰਿੰਗ ਵੀ ਜ਼ਿਆਦਾ ਲੱਗਦੀ ਹੈ, ਪਹਿਲਾਂ ਮੈਨੂੰ ਐ ਸੀ ਮੈਂ ਕਿਤੇ ਘੱਟ ਆ, 600-700 ਦੀ ਆ। ਇਹ ਵਿਆਹ 'ਚ ਤੁਹਾਨੂੰ ਜ਼ਿਆਦਾ ਪੁਰਾਣੇ ਪੰਜਾਬੀ ਦਿਖਣਗੇ, ਜਿੰਨੇ ਮਤਲਬ ਪਹਿਲਾਂ 1950 50 ਦੇ 60 ਦੇ ਆਏ ਹੋਏ ਆ, ਉਹ ਆ।
So, ladies and gentlemen, family and friends, first of all, a very, very warm welcome to you all here this afternoon. So, ladies and gentlemen, as you make your way into the venue here tonight, please do find your seats here tonight. I just need to let you know here tonight that the groom side are seated on my right-hand side. So if you are from the groom side, please do find a table on my
ਇਹ ਢੋਲ ਵਾਲੇ ਨਿਕਲ ਕੇ ਪਏ ਬਾਈ, ਮੁੰਡੇ ਕੁੜੀ ਦੀ ਐਂਟਰੀ ਹੋਣ ਲੱਗੀ ਹੈ। ਇਹ ਢੋਲ ਵਾਲੇ ਇੱਥੇ ਵੀ ਹੁੰਦੇ ਆ।
Ready as well. I need to know here tonight, ladies and gentlemen, are you guys ready to receive our bride and groom, right? Left-hand side and left-hand side only. If you're ready, on three, I need you all to make as much noise as possible. One, two, three. Not bad, but I got a feeling this side's going to be a lot louder. Right-hand side on three. One, two, three. Ladies and gentlemen, all together now, please direct your attention to the doors here tonight, and on three, let's give them a huge welcome. One, two, three, ladies and gentlemen, your bride and
ਇਹ ਮਾਮੀ ਜੀ ਨੂੰ ਬੜਾ ਚਾਅ ਹੈ। ਬੱਲੇ। ਨਾਨੀ, ਇਹ ਨਾਨੀ ਜੀ ਨੇ।
Ladies and gentlemen, don't they look absolutely fantastic here tonight? Once again, a huge round of applause for your bride and groom here tonight. Come on. So, ladies and gentlemen, I do believe we are going to go straight into the cake cutting ceremony here tonight. So once we get the thumbs up from the media company.
ਇਹ ਮੁੰਡੇ ਦੇ ਡੈਡੀ ਨੇ ਜੀ।
ਮੋਦੀ ਜੀ।
ਕੌਣ ਨੇ, ਕੌਣ ਨੇ, ਕੌਣ ਨੇ, ਦੱਸਿਓ? ਮੋਦੀ ਜੀ।
ਸਾਡੀ ਫੈਮਿਲੀ ਦੇ ਮੋਦੀ ਜੀ।
ਅੱਛਾ ਜੀ, ਇਹਨਾਂ ਨੂੰ ਨਾ ਮੋਦੀ ਕਹਿੰਦੇ ਪਿਆਰ ਨਾਲ, ਇਹ ਮੋਦੀ ਜੀ ਕਹਿੰਦੇ ਨੇ ਪਰਿਵਾਰ 'ਚ। ਹਾਂਜੀ, ਹਾਂਜੀ।
Ladies and gentlemen, we've had the thumbs up from the media company here tonight from five
ਸ਼ੁਕਰੀਆ ਸਾਰੇ ਪਰਿਵਾਰ ਦਾ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਆਪਣੇ ਵਿਆਹ ਤੇ।
Five, four,
ਇਹਨਾਂ ਨੂੰ ਪਛਾਣ ਲਿਆ ਤੁਸੀਂ? ਇਹ ਮਾਝੇ ਦੇ ਮੋਮਬੱਤੀ ਨੇ।
Let's cut that cake. Huge round of applause.
ਇਹ ਵੱਡੇ ਨਾਨੀ ਜੀ ਸਾਰਿਆਂ ਨਾਲ ਮਿਲਾ ਰਹੇ ਨੇ, ਸਾਰੇ ਰਿਸ਼ਤੇਦਾਰ। ਇਹ ਛੋਟੇ ਨਾਨੀ ਹੈ, ਇਹ ਦਾਦੀ ਜੀ ਆ ਗਏ। ਹਾਂਜੀ। ਲੈ ਬਈ, ਪ੍ਰੋਗਰਾਮ ਇੰਜੋਏ ਕਰਦੇ ਆ ਹੁਣ ਥੋੜਾ ਬਹਿ ਕੇ। ਕੇਕ ਕੱਟਿਆ ਜਾ ਰਿਹਾ। ਇਹਨਾਂ ਦਾ ਨਾ ਇੱਕ ਕੰਮ ਵਧੀਆ ਯਾਰ, ਜਿਹੜਾ ਸ਼ਗਨ ਉੱਥੇ ਹੀ ਇਹ ਕਰੇ ਆਉਂਦੇ ਆਪਣਾ ਗੁਰਦੁਆਰਾ ਸਾਹਿਬ। ਤੇ ਇੱਥੇ ਦੇਖ ਲਓ, ਪੂਰਾ ਫੈਮਿਲੀ ਨਾਲ ਇੰਜੋਏ ਕਰ ਰਹੇ ਆ ਸਾਰੇ ਇਹ। ਤੇ ਕੱਲਾ ਫੈਮਿਲੀ ਫੈਮਿਲੀ ਆ। ਤੇ ਇਹਦੇ ਬਾਅਦ ਚ ਡਾਂਸ ਚੱਲੂਗਾ, ਫੋਟੋਆਂ ਫੋਟੋਆਂ ਜੋ ਪੋਜ ਪੂਜ ਹੋ ਗਏ ਬਸ। ਚਲੋ ਨੱਚੋ ਵੀ, ਕਰੋ ਸ਼ੁਰੂ। ਸੁਖਵੀਰ, ਕਰ ਸ਼ੁਰੂ ਭੰਗੜਾ ਯਾਰ, ਆਪਾਂ ਸੰਗਣਾ ਨਹੀਂ ਹੈਗਾ, ਆਪਣਾ ਵਿਆਹ ਹੈਗਾ।
ਓਏ ਮੁੰਡੇ ਦੀ ਮੰਮੀ ਜਾਣਦੀ ਆ, ਮੁੰਡੇ ਦਾ ਡੈਡੀ ਜਾਣਦਾ ਹੈ, ਮੁੰਡੇ ਦੇ ਮਾਮੇ ਜਾਣਦੇ ਆ। ਆਪਾਂ ਆਪਣਾ ਵਿਆਹ ਹੋ ਜੋ। ਸੁਖਵੀਰ ਕਹਿੰਦਾ ਸੰਗ ਲੱਗਦੀ ਆ 500-700 ਜਣੇ ਚ। ਗਾਣਾ ਨਹੀਂ ਵਧੀਆ, ਗਾਣਾ ਨਹੀਂ ਵਧੀਆ, ਨਹੀਂ ਤਾਂ ਕਹਿੰਦਾ ਹੋ ਜਾਂਦਾ ਸ਼ੁਰੂ। ਸੋ ਫਾਈਨਲੀ ਜੀ ਤਕਰੀਬਨ 40 ਕੁ ਮਿੰਟ ਦੇ ਵੇਟ ਬਾਅਦ ਕੁੱਕੜ ਜੀ ਪਹੁੰਚੇ ਨੇ ਸਾਡੇ ਕੋਲ ਤੇ ਇਹ ਸਾਡਾ ਮੱਛੀ ਹੈ। ਹੁਣ ਤਾਂ ਦਿਖਦਾ ਨਹੀਂ, ਜੋ ਮਰਜ਼ੀ ਹੈ ਸਾਡਾ ਢਿੱਡ ਭਰਨਗੇ। ਤੇ ਕਾਫੀ ਚੀਜ਼ਾਂ ਪਹੁੰਚਣੀਆਂ ਹੁਣ ਸ਼ੁਰੂ ਹੋਈਆਂ। ਤੇ ਇੱਧਰ ਜੀ ਲੈਮ ਜੀ, ਬੱਕਰਾ ਸਾਹਿਬ ਵੀ ਪਹੁੰਚ ਗਏ, ਆਲੂ ਟਿੱਕੀ ਵੀ ਆ ਰਹੀ ਹੈ, ਸਮਾਨ ਪਹੁੰਚਣਾ ਸ਼ੁਰੂ ਹੋਇਆ। ਧੰਨਵਾਦ ਹੈ ਇਹਨਾਂ ਦੇ। ਅੱਗੇ ਤੋਂ ਯੂਕੇ ਦੇ ਵਿਆਹ ਦੇ ਵਿੱਚ ਕੁਝ ਖਾ ਪੀ ਕੇ ਤੁਰਿਆ ਕਰਾਂਗੇ। ਯੂਕੇ ਦੇ ਵਿਆਹ ਜਦੋਂ ਆਉਣਾ, ਪਹਿਲਾਂ ਘਰੋਂ ਰੱਜ ਕੇ ਆਉਣਾ। ਇੰਡੀਆ ਦੇ
ਪਕੌੜਾ ਉਡੀਕਦੀ ਸੀ।
ਹਾਂਜੀ, ਯੂਕੇ ਦੇ ਵਿਆਹ 'ਚ ਕਹਿੰਦੇ ਸਿਰਫ ਆਹ ਮਿਲਦੀ ਆ, ਹੋਰ ਕੁਝ ਨਹੀਂ ਮਿਲਦਾ। ਇੰਡੀਆ ਦੇ ਵਿਆਹਾਂ 'ਚ ਬੰਦਾ 2 ਦਿਨ ਪਹਿਲਾਂ ਰੋਟੀ ਛੱਡ ਦਿੰਦਾ ਵੀ ਵਿਆਹ ਆ ਗਿਆ। ਤੇ ਐਨੀ ਹਾਓ, ਚਲੋ ਖਾਣਾ ਪੀਣਾ ਕਰੀਏ ਸ਼ੁਰੂ।
ਮੁੰਡੇ ਦਾ ਫੁੱਫੜ ਹੈ, ਫੁੱਫੜ ਜੀ। ਭੂਆ ਕਿੱਥੇ ਰਹਿ ਗਈ?
ਇਹ ਫੁੱਫੜ ਖਾਂਦੇ ਸੀ ਕੁੱਕੜ।
ਕੱਲ ਫੁੱਫੜ ਕੁੱਕੜ ਖਾ ਰਹੇ ਸੀ।
ਲਓ ਬਈ, ਗਾਣਾ ਵਜਾਣਾ ਅੰਦਰ ਸਟਾਰਟ ਹੋ ਗਿਆ। ਮੈਨੂੰ ਲੱਗਦਾ ਮਹਿਫਲ ਭਖੀ ਹੋਈ ਆ ਪੂਰੀ। ਡੀਜੇ ਚੱਲੀ ਜਾਂਦਾ ਹੁਣ ਤਾਂ, ਸਾਰੇ ਸਾਰੇ ਨੱਚਣ ਦੇ ਹੋਏ ਪਏ ਆ। ਇਹ 6-7 ਵਜੇ ਤੱਕ ਹੀ ਹੁੰਦਾ ਮੇਲਾ, ਵਿਜੜਨ ਵਾਲਾ ਬਸ ਇਹ ਤੋਂ ਬਾਅਦ ਚੋਂ। ਹੋਰ ਠੀਕ ਠਾਕ ਜੀ? ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ।
ਤੁਸੀਂ ਰੂਪਨ ਦੇ?
ਹਾਂਜੀ, ਰਿਪਨ, ਰਿਪਨ, ਹਾਂਜੀ।
I watch your video.
Thank you, thank you, thank you. ਕਿੱਦਾਂ, ਠੀਕ ਠਾਕ? ਇਹ ਮਾਮਾ ਜੀ ਆ ਗਏ। ਕਿੱਦਾਂ ਜੀ? ਠੀਕ ਠਾਕ, ਠੀਕ ਠਾਕ, ਵਧੀਆ। ਇੰਜੋਏ, ਇੰਜੋਏ ਚੱਲ ਰਿਹਾ। ਚੱਲ ਚੱਲ ਜਾ। ਇਹ ਕੀਨੀਆ ਵਾਲੇ ਸਰਦਾਰ, ਇਹ ਕੀਨੀਆ ਵਾਲੇ ਸਰਦਾਰ। ਕਿੱਦਾਂ ਜੀ, ਠੀਕ ਠਾਕ? ਯੂਕੇ ਰਹਿੰਦੇ ਆ ਸਾਰੇ।
ਹਾਂ, ਬੱਲੇ, ਗੋਰੇ ਹੀ ਪਾਉਂਦੇ ਭੰਗੜੇ। ਯਾ ਪੰਜਾਬ ਦੇ ਵਿਆਹ ਗੋਰੇ ਵੀ ਇੰਜੋਏ ਕਰਦੇ ਇੱਥੇ। ਚਲੋ ਚਲੋ, ਹੋ ਜਾਓ ਸ਼ੁਰੂ ਦੁਬਾਰਾ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਖਾਸ ਕਰਕੇ ਨਵੀਂ ਵਿਆਹੀ ਜੋੜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। Let's make some noise for
ਆਹ ਵੇਖੋ ਜਵਾਕ ਅੰਧੇੜੇ ਚੱਕੇ।
Make some noise.
ਇਹਨਾਂ ਦਾ ਬਾਈ ਤੀਰਥ ਢਿੱਲੋਂ ਹੋਣਾਂ ਦਾ, ਭੈਣ ਦਾ, ਸਾਡੀ ਦਾ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨੇ ਸੋਹਣੇ ਫੰਕਸ਼ਨ ਤੇ ਸਾਨੂੰ ਇਨਵਾਈਟ ਕੀਤਾ। ਸਾਰੀ ਫੈਮਿਲੀ ਦਾ ਧੰਨਵਾਦ ਤੇ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ। ਮੁਹੱਬਤਾਂ ਬਣੀਆਂ ਰਹਿਣ। ਇਹ ਮੇਰੇ ਵੱਡੇ ਭੈਣ ਆ। ਹਾਂ, ਫਿਰ ਮਿਲਾਂਗੇ ਦੁਨੀਆ ਦੇ ਕਿਸੇ ਹੁਣ ਨਵੇਂ ਦੇਸ਼ 'ਚ, ਨਵੇਂ ਕੋਨੇ 'ਚ। ਓਕੇ, ਪਹਿਲਾਂ ਇਜਿਪਟ, ਹੁਣ ਇੰਗਲੈਂਡ। ਈਡੀ ਈਡੀ ਵਾਲਾ, ਈ ਵਾਲਾ,
ਤੇਰੀ ਕੰਟਰੀ 'ਚ ਆ ਜਾ।
ਈ ਈ ਵਾਲਾ ਅਗਲਾ ਕੰਟਰੀ ਲੱਭੋ ਕੋਈ, ਉਹ 'ਚ ਮਿਲਾਂਗੇ। ਠੀਕ ਹੈ, okay, bye bye. Programme ਤਾਂ ਜੀ ਸ਼ਾਮ ਤੱਕ ਚੱਲਦਾ ਰਹਿਣਾ ਇੱਥੇ, 2 ਘੰਟੇ ਹਜੇ ਹੋਰ ਚੱਲਣਾਗਾ। ਸ਼ਾਮ ਦੇ ਵੱਜ ਗਏ ਕੋਈ 5, ਮੇਰੇ ਖਿਆਲ ਚ 5 ਵਜੇ ਅਸੀਂ ਬਾਹਰ ਆ ਰਹੇ ਹਾਂ ਹਾਲ ਤੋਂ ਤੇ ਮੀਂਹ ਵੀ ਸ਼ੁਰੂ ਹੋ ਗਿਆ ਜੀ ਬਾਹਰਲੇ ਪਾਸੇ। ਚੰਗਾ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ।
ਸਾਡੀ ਵੀ YouTube ਤੇ ਪਾ ਦਿਓ।
ਬਸ YouTube ਤੇ ਤੁਸੀਂ ਪੈ ਗਏ, ਤੁਸੀਂ ਸਾਹਮਣੇ ਆ ਗਏ, ਤੁਸੀਂ YouTube ਤੇ ਪੈ ਗਏ। ਹੋਰ ਕਿੱਦਾਂ? ਮੈਨੂੰ ਦੂਰੋਂ ਪਛਾਣ ਆ ਜਾਂਦੀ ਕੀਨੀਆ ਵਾਲੇ ਸਿੰਘਾਂ ਦੀ। ਤੇ ਜਦੋਂ ਅਸੀਂ ਕੀਨੀਆ ਗਏ ਸੀ ਉਦੋਂ ਦੇਖਿਆ। ਇਹ ਗੱਲ ਪੱਕੀ ਹੁੰਦੀ ਹੈ ਵੀ ਆਪਣੀ ਪਛਾਣ ਬੰਦੇ ਨੂੰ ਰੱਖਣੀ ਚਾਹੀਦੀ ਹੈ। ਇਹ ਹੁਣ ਤੁਹਾਡੀ ਇਹ ਪਛਾਣ ਹੈ, ਤਾਂ ਹੀ ਕਰਕੇ ਮੈਂ ਤੁਹਾਨੂੰ ਪਛਾਣਿਆ। ਜੇ ਮੇਰੇ ਨਾਲ ਦੀ, ਸਾਡੇ ਨਾਲ ਦੀ ਪੱਗ ਬੰਨ੍ਹਦੇ ਪੰਜਾਬ ਦੀ, ਫਿਰ ਤੁਹਾਡੀ ਪਛਾਣ ਨਹੀਂ ਰਹਿਣੀ ਸੀ। ਇਮਾਨਦਾਰੀ ਨਾਲ ਦੱਸੀਏ, ਵਿਆਹ ਵਧੀਆ ਸੀ, ਕਾਫੀ ਜ਼ਿਆਦਾ ਵਧੀਆ ਲੱਗਿਆ। ਪਰ ਜਿਵੇਂ ਤੁਹਾਨੂੰ ਵਿੱਚ ਸ਼ੁਰੂ 'ਚ ਦੱਸਿਆ ਸੀ ਨਾ, ਜਿਹੜੇ ਸੰਦੀਪ ਵਰਗੇ, ਇਹਨਾਂ ਨੂੰ ਇੱਥੋਂ ਦੇ ਵਿਆਹ ਇਹਨਾਂ ਨੂੰ ਇਹ ਘੱਟ ਪਸੰਦ ਕਰਦੇ, ਪਰ ਰੌਣਕ ਮੇਲਾ ਤਾਂ ਪੰਜਾਬ 'ਚ ਹੀ ਹੁੰਦਾ। ਇਹ ਗੱਲ ਵੀ ਮੈਂ ਤੁਹਾਨੂੰ ਦੱਸ ਦਿੰਦਾ, ਰੌਣਕ ਵੱਧ ਪੰਜਾਬ 'ਚ ਲੱਗਦੀ ਹੈ।
ਮਤਲਬ ਜਿਵੇਂ ਵਿਆਹ ਦਾ ਚਾਅ ਹੁੰਦਾ ਨਾ, ਉਹ ਪੰਜਾਬ 'ਚ ਹੀ ਵੱਧ ਹੁੰਦਾ।
ਹਾਂਜੀ। ਪੰਜਾਬ 'ਚ ਤੁਸੀਂ ਦੇਖੋ 2 ਮਹੀਨੇ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕੜਾਹੀ ਚੜਾ ਲਓ, ਆਹ ਕਰ ਲਓ। ਆਲ ਓਵਰ ਹੁਣ ਮੈਂ ਰਿਵਿਊ ਦੇ ਰਿਹਾ ਹੋਨੈਸਟ ਜਿਹਾ, ਤੇ ਪਰ ਕਲਚਰ ਨਾਲ, ਆਪਦੇ ਵਿਰਸੇ ਨਾਲ ਇਹ ਵੱਧ ਜੁੜੇ ਹੋਏ ਨੇ।
ਇਹਨਾਂ ਦੀ ਮਜਬੂਰੀ ਹੈ ਇੱਥੇ ਵਿਆਹ ਕਰਨਾ। 1960 ਦੇ ਆਏ ਹੋਏ ਆ, ਤੁਸੀਂ ਦੇਖ ਲਓ ਕਿੰਨੇ 40 ਸਾਲ ਉਹ ਹੋ ਗਏ ਵੀ ਤੇ ਹਾਂਜੀ 60 65 ਸਾਲ ਹੋ ਗਏ।
ਕਿਉਂਕਿ ਰਿਸ਼ਤੇਦਾਰੀ ਸਾਰੇ ਇੱਧਰ ਆ ਨਾ।
ਇਹਨਾਂ ਦਾ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰੀ ਇੱਧਰ, ਇਹ ਉੱਧਰ ਜਾ ਹੀ ਨਹੀਂ ਸਕਦੇ ਵਿਆਹ ਕਰਨ। ਪੰਜਾਬ 'ਚ ਵਿਆਹ ਕਰਨ ਉਹ ਜਾਂਦੇ ਆ ਜਿਨ੍ਹਾਂ ਦੇ ਮਤਲਬ ਕੋਈ ਨਾ ਕੋਈ ਪਿੰਡ 'ਚ ਕੋਈ ਨਾ ਕੋਈ ਮਤਲਬ ਪਿੱਛੇ ਜੜ੍ਹਾਂ ਨਾਲ ਜੁੜੇ ਹੋਏ ਆ, ਹਨਾ, ਉਹ ਜਾਂਦੇ ਆ। ਤੇ ਬਾਕੀ ਇਹ ਹੈ ਵੀ ਜਿਵੇਂ ਇੱਥੇ ਇੰਨਾ ਵੱਡਾ ਬੰਦਾ ਬਜਟ ਨਾਲ ਐਡਾ ਵਿਆਹ ਕਰਦਾ।
ਪਰ ਇੱਥੇ ਐ ਟਾਈਮ ਮਿਲ ਜਾਂਦਾ ਰਿਪਨ, ਹਨਾ?
ਹਾਂਜੀ,
ਆਪਣੇ ਜਿਵੇਂ ਭੱਜ ਨੱਠ ਬਾਹਲੀ ਹੁੰਦੀ ਆ ਆਪਣੇ ਉਹ ਬਾਹਲਾ।
ਨਹੀਂ ਪਰ ਜਿਵੇਂ ਆਪਾਂ ਨੂੰ ਐ ਸੀ, ਮੈਂ ਨਾ ਹੁਣ ਤੱਕ ਪਹਿਲਾਂ ਇਹ ਸੁਣਿਆ ਸੀ ਵੀ ਜਿਹੜੇ ਪੰਜਾਬ ਦੇ ਜਿਹੜੇ ਬਾਹਰ ਦੇ ਵਿਆਹ ਹੈ ਨਾ, ਉਹ 'ਚ ਸਿਰਫ 200-300 ਬੰਦਾ ਹੁੰਦਾ, ਪਰ ਇਕੱਠ ਬਹੁਤ ਸੀਗਾ। ਤੇ ਇੱਥੇ ਵੀ ਬਹੁਤ ਸਾਰੇ ਪੰਜਾਬੀ ਮੈਨੂੰ ਲੱਗਦਾ ਜਿੰਨੇ ਰਹਿੰਦੇ ਆ ਸਾਰਿਆਂ ਨੂੰ ਤਕਰੀਬਨ ਇਨਵਾਈਟ ਕੀਤਾ ਹੋਣਾ, ਨੇੜਲੇ ਜਿਹੜੇ ਦੋਸਤ ਰਿਸ਼ਤੇਦਾਰਾਂ ਨੂੰ, ਹਨਾ। ਤੇ ਵੱਡਾ ਫਰਕ ਇੱਕ ਜਿਹੜਾ ਸਵੇਰੇ ਅਸੀਂ ਦੇਖਿਆ ਆਨੰਦ ਕਾਰਜ ਦਾ ਸੀਗਾ, ਮੈਂ ਤੁਹਾਨੂੰ ਦੱਸਿਆ ਉਹ ਗੱਲ ਪੰਜਾਬ ਨੂੰ ਆਪਣੇ ਤੋਂ ਪੰਜਾਬੀਆਂ ਨੂੰ ਜਾਂ ਪੰਜਾਬ ਦੇ ਵਿਆਹਾਂ ਵਾਲਿਆਂ ਨੂੰ ਸਿੱਖਣੀ ਚਾਹੀਦੀ ਹੈ ਇਹਨਾਂ ਤੋਂ।
ਔਰ ਲੇਡੀ ਸੰਗੀਤ ਵਾਲਾ ਵੀ ਕਿੰਨਾ ਵਧੀਆ ਸੀ।
ਤੇ ਲੇਡੀ ਸੰਗੀਤ ਵੀ ਬਹੁਤ ਟੌਪ ਦਾ ਸੀਗਾ, ਲੇਡੀ ਸੰਗੀਤ ਅਸਲ 'ਚ ਸੰਗੀਤ ਸੀ। ਤੇ ਡੀਜੇ ਅਸੀਂ ਇਕੱਲਾ ਇਹਨਾਂ ਦਾ ਇੱਥੇ ਦੇਖਿਆ ਪਹਿਲੀ ਵਾਰੀ ਜਦੋਂ ਅੱਜ ਡਾਂਸ ਕਰ ਰਹੇ ਸੀ, ਇਹਦੇ ਤੋਂ ਬਿਨਾਂ ਇਹ ਡੀਜੇ ਲਾਉਂਦੇ ਨਹੀਂ ਹੈਗੇ ਆਪਣੇ ਦਾ।
ਨਹੀਂ, ਸੌਰੀ, ਉਹ ਲਾਉਂਦੇ ਆ, ਬਟ ਆਪਾਂ ਕਿਉਂਕਿ ਪ੍ਰੋਗਰਾਮ ਮਿਸ ਕੀਤੇ ਸੀ ਨਾ,
ਲੱਗਦੇ ਹੋਣਗੇ,
ਅੱਛਾ, ਆਪਾਂ ਪ੍ਰੋਗਰਾਮ ਮਿਸ ਕੀਤੇ
ਜਾਗੋ ਤੇ
ਜਾਗੋ ਤੇ ਵੀ ਲਾਉਂਦੇ ਆ,
ਸੀ, ਜਾਗੋ ਤੇ ਵੀ ਲੱਗਦਾ ਹੈ,
ਚੱਲਦਾ ਯਾ।
ਪਰ ਜ਼ਿਆਦਾ ਟ੍ਰੈਡੀਸ਼ਨਲ
ਹਾਂਜੀ।
ਪਰ ਜ਼ਿਆਦਾ ਟ੍ਰੈਡੀਸ਼ਨਲ ਟੱਚ ਹੈ, ਹਨਾ।
ਟੱਚ ਹੁੰਦਾ।
ਹਾਂ, ਸੰਗੀਤ ਇਹ ਇਹਨਾਂ ਦਾ ਇੱਕ ਇਹ ਵੀ ਹੈ ਵੀ ਇਹ ਪੰਜਾਬ ਤੋਂ ਦੂਰ ਰਹਿੰਦੇ ਆ, ਤਾਂ ਕਰਕੇ ਇਹਨਾਂ ਨੂੰ ਆਇਆ ਵੀ ਵੱਧ ਤੋਂ ਵੱਧ ਸਾਡੇ ਨਿਆਣੇ ਜੁੜੇ ਰਹਿਣ, ਫਿਰ ਬੋਲੀਆਂ ਉਹ ਕਲਚਰ ਉਵੇਂ
ਯਾ, ਉਹ ਕਿਉਂਕਿ ਉਹ ਰੱਖਿਆ ਹੀ ਸੰਗੀਤ ਸੀ, ਸੋ ਫਿਰ
ਅਸਲ 'ਚ ਪਤਾ ਕੀ ਹੁੰਦਾ ਰਿਪਨ, ਆਪਣੇ ਕੋਲੇ ਇਹ ਚੀਜ਼ਾਂ ਨਹੀਂ, ਆਪਾਂ ਇਹਨੂੰ ਭੱਜਦੇ ਆ।
ਵਰਤਦੇ ਆ, ਹਨਾ
ਇਹਨਾਂ ਕੋਲੇ ਉਹ ਹੈ ਨਹੀਂ, ਉਹ ਉਹਦੇ ਪਿੱਛੇ ਭੱਜਦੇ ਨੇ।
ਜੀ।
ਜਿਹੜੀ ਚੀਜ਼ ਬੰਦੇ ਕੋਲੇ ਨਹੀਂ ਹੁੰਦੀ, ਬੰਦਾ ਉਹਦੇ ਪਿੱਛੇ ਹੀ ਭੱਜਦਾ।
ਕੁੱਲ ਮਿਲਾ ਕੇ ਐਕਸਪੀਰੀਅੰਸ ਵਧੀਆ ਰਿਹਾ। ਗੱਡੀ ਪਾ ਲਈ ਹੁਣ ਪਿੰਡ ਵਾਲੇ ਰਾਹ ਤੇ, ਤੇ ਪਿੰਡ ਵਾਲੇ ਰਾਹ ਤੇ ਜਾਣਾ। ਚੱਕ ਦੇ ਵੀ ਮੂਸੇ ਵਾਲਿਆ ਰੇਸ ਬਈ, ਇੰਨਾ ਹੌਲੀ ਹੌਲੀ ਥੋੜਾ ਜਿਹਾ। ਵਿਆਹ ਤੁਹਾਨੂੰ ਦੱਸਿਆ ਚੱਲੀ ਜਾਂਦਾ ਜੇ,
In 600 feet. At the roundabout, take the fourth exit on Pendigo Way. Then stay to the right.
Map ਤੋਂ ਬਿਨਾਂ ਇੱਥੇ ਘਰੇ ਨਹੀਂ ਪਹੁੰਚਿਆ ਜਾਂਦਾ। ਸੁਖਵੀਰ, ਇਹ ਕੀ ਚੱਕਰ ਆ?
ਇਹ ਕਿਉਂਕਿ ਨਾ ਜਦੋਂ ਸਾਊਂਡ ਨਹੀਂ ਆਉਂਦਾ ਫਿਰ ਮੈਂ
ਹਾਂ, ਨਹੀਂ ਨਹੀਂ, ਜਿਵੇਂ ਇੰਡੀਆ 'ਚ ਆਪਾਂ ਗੱਡੀ ਚਲਾਉਂਦੇ ਆ, ਮੈਪ ਤੋਂ ਬਿਨਾਂ ਹੀ ਵਗ ਜਾਣਾ, ਇੱਥੇ ਮੈਪ ਲਾਉਣਾ ਹੀ ਪੈਂਦਾ, ਹਨਾ।
ਇੱਥੇ ਲਾਉਣੀ ਪੈਂਦਾ। ਹਾਂਜੀ।
ਇਹ ਸਾਡੇ ਕੁਝ ਬੰਦੇ ਰੁੱਸ ਗਏ ਜੀ ਵਿਆਹ ਤੋਂ, ਇਹ ਕਹਿੰਦੇ ਤੂੰ ਮੁੜ ਕੇ ਯੂਕੇ ਦੇ ਵਿਆਹ ਨਹੀਂ ਆਉਣਾ। ਕਿਉਂ ਨਹੀਂ ਆਉਣਾ ਉਹ ਵੀ ਸੁਣ ਲਓ। ਇਹ ਕਹਿੰਦੇ ਜੀ ਨਾ ਤਾਂ ਟਿੱਕੀ ਮਿਲੀ, ਨਾ ਦਹੀਂ ਭੱਲਾ ਮਿਲਿਆ,
ਨਾ ਗੋਲ ਗੱਪੇ।
ਨਾ ਗੋਲ ਗੱਪੇ ਮਿਲੇ। ਬੁੜੀਆਂ ਨੇ ਇਹ ਤਿੰਨ ਚਾਰ ਚੀਜ਼ਾਂ ਹੀ ਖਾਣੀਆਂ ਹੁੰਦੀਆਂ ਨੇ ਵਿਆਹਾਂ 'ਚ, ਪਰ ਰੇਲ ਬੰਨੀ ਰੱਖਦੀਆਂ ਆਪਣੇ ਪੰਜਾਬ 'ਚ ਵਿਆਹ।
ਉਹ ਵੀ ਦੋ ਵਾਰੀ, ਉਹ ਵੀ ਦੋ ਵਾਰੀ ਚਿਲੀ ਪਨੀਰ ਲਿਆ ਕੇ, ਉਹ ਵੀ ਦੋ ਵਾਰੀ ਚਿਲੀ ਪਨੀਰ ਲਿਆ ਕੇ ਤੀਜੀ ਵਾਰੀ ਲਿਆਂਦੇ ਨਹੀਂ, ਫਿਰ ਬੰਦ ਹੀ।
You know I'm right? ਹਾਂਜੀ, ਦੋ ਵਾਰੀ ਚਿੱਲੀ ਪਨੀਰ ਆਇਆ, ਚਿਕਨ ਆਇਆ, ਬੱਕਰਾ ਆਇਆ, ਲਾਈਮ। ਮੇਰੇ ਲਈ ਤਾਂ ਬਹੁਤ ਵਧੀਆ ਸੀ। ਇਹ ਵੈਜੀਟੇਰੀਅਨ ਬੰਦੇ ਆ ਜ਼ਿਆਦਾ, ਤੇ ਫਿਰ ਇਹਨਾਂ ਲਈ ਕੁਝ ਵੀ ਇੰਪੋਰਟੈਂਟ ਨਹੀਂ ਸੀਗਾ। ਤੇ ਹੁਣ ਰਾਹ ਜਾਂਦੇ ਇਹਨਾਂ ਨੂੰ ਕੁਝ ਖਵਾਵਾਂ ਪਿਆਵਾਂ, ਰਾਹ ਜਾਂਦੇ ਇਹਨਾਂ ਨੂੰ ਕੁਝ ਖਵਾਉਂਦੇ ਅਸੀਂ।
ਪੰਜਾਬ ਵਾਲੇ ਵਿਆਹ ਸਭ ਤੋਂ ਜ਼ਿਆਦਾ ਬੈਸਟ ਹੈ।
ਪੰਜਾਬ ਵਾਲੇ ਬੈਸਟ ਹੈ। ਬਸ ਫਿਰ ਹੁਣ ਤੁਹਾਡਾ ਵਿਆਹ ਪੰਜਾਬ 'ਚ ਕਰਨਾ ਅਗਲੇ ਸਾਲ ਹੀ, ਅਸੀਂ ਵਿਆਹ ਮੈਂ ਦੇਖਣਾ ਮੰਗਦੇ ਆ।
ਹਾਂਜੀ,
ਓਕੇ, ਸੰਦੀਪ ਦਾ ਤੇ ਤੇਰਾ ਵਾਰੋ ਵਾਰੀ ਆਉਣ ਦੋ ਹੁਣ, ਠੀਕ ਹੈ।
ਜ਼ਰੂਰ, ਠੀਕ ਆ।
ਲੈ ਵੀ ਹੁਣ ਰਾਹ ਜਾਂਦੇ ਕਿਤੇ ਰੁਕਦੇ ਆ, ਕੁਛ ਖਾਣੇ ਪੀਂਦੇ ਆ। ਇੱਥੇ ਹੈਗਾ ਸਟਾਰਬਕ?
ਉਹ ਸੀ।
ਉਹ ਬੱਲੇ।
Drive through as well, I think.
No drive through, you know, I like in the inside. ਇਹਨਾਂ ਨਾਲ ਅੰਗਰੇਜ਼ੀ ਚ ਕੌਣ ਮੱਥਾ ਮਾਰੇ, ਇਹ ਤਾਂ ਬਾਹਲੇ ਗੁਰੂ ਆ। ਹੈ ਕਿ ਨਹੀਂ ਸੁਖਵੀਰ?
ਹਾਂਜੀ, ਪਰ ਕੋਈ ਨਾ, ਸਿਖਾ ਦਾਂਗੇ।
ਮੈਂ ਤੁਹਾਨੂੰ ਕੀ ਸਿਖਾਊਂ ਭਰਾਵਾ, ਤੁਹਾਨੂੰ ਤਾਂ ਪੰਜਾਬੀ ਵੀ ਆਉਂਦੀ ਆ। ਇੱਥੇ ਨਾ ਸੜਕਾਂ ਦੇ ਕਿਨਾਰੇ ਜਿਹੜਾ ਰੈਸਟ ਏਰੀਆ ਆਮ ਹੀ ਬਣਿਆ ਹੁੰਦਾ ਹੈ, ਹਰ ਮੋਟਰਵੇ ਤੇ ਮਿਲੂਗਾ ਤੁਹਾਨੂੰ। ਪਾਕਿਸਤਾਨ 'ਚ ਵੀ ਇਹ ਕਨਸੈਪਟ ਦੇਖਿਆ ਸੀ ਅਸੀਂ ਤੇ ਉੱਥੇ ਵੀ ਬਹੁਤ ਹੈ। ਜਿਵੇਂ ਆਪਣੇ ਇੰਡੀਆ 'ਚ ਹੈ ਨਾ, ਹੁਣ ਸਾਡੇ ਹੰਡਿਆਏ ਆਊਟਲੈਟ ਬਣਿਆ ਹੈਗਾ, ਆਪਣੇ ਵੀ ਵੈਸੇ ਬਣਨੇ ਸ਼ੁਰੂ ਹੋ ਗਏ, ਸਾਰੇ ਆਪਣੇ ਪੰਜਾਬ 'ਚ ਹੈਗੇ ਆ, ਪਰ ਇੱਧਰ ਕਾਫੀ ਟਾਈਮ ਦੇ ਆ। ਇੱਧਰ ਮੋਟਰਵੇ, ਇੱਥੇ ਵੀ ਮੋਟਰਵੇ ਬੋਲਦੇ ਆ ਜਿਵੇਂ ਆਪਣੇ ਹਾਈਵੇ ਆ। ਇਹ ਆ ਮਨਪਸੰਦ ਥਾਂ ਬਈ ਸਾਡੀ। ਕਾਫੀ ਬਹੁਤ ਸਵਾਦ ਹੁੰਦੀ ਹੈ ਇਹਨਾਂ ਦੀ। ਖੁਸ਼ੀ, ਇਹਨਾਂ ਤੋਂ ਪੈਸੇ ਲੈ ਲਏ ਸੀਗੇ ਮਸ਼ਹੂਰੀ ਦੇ ਇਹਨਾਂ ਤੋਂ, ਸਟਾਰਬਕ ਵਾਲਿਆਂ ਤੋਂ? ਪੈਂਡਿੰਗ ਪਿਆ ਪਿਛਲਾ ਚੈੱਕ ਵੀ। ਮੇਲ ਪਾਈ ਹੈ ਇਹਨਾਂ ਦਾ, ਕੰਟਰੈਕਟ ਸਾਈਨ ਆ, ਅਸੀਂ ਇਹਨਾਂ ਦੀ ਮਸ਼ਹੂਰੀ ਕਰਦੇ ਹਾਂ। ਚਲੋ ਆਰਡਰ ਕਰੋ, ਕੀ ਕੀ ਕਰਨਾ। ਆ ਜਾਓ, ਆ ਜਾਓ। ਮੈਂ ਕਰਦਾ ਤੁਹਾਨੂੰ ਹਿਸਾਬ ਨਹੀਂ ਨਾ, ਇੱਥੇ ਮੈਂ ਆਉਂਦਾ ਰਹਿੰਦਾ ਯਾਰ, ਇਹਨਾਂ ਨੂੰ ਹਿਸਾਬ ਨਹੀਂ ਹੈਗਾ। ਹਾਂ, ਮੈਨੂੰ ਪਤਾ ਵੀ ਕੀ ਲੈਣਾ ਹੈ। Latte, caramel latte something, yeah, you know. ਅੱਜ ਦੇ ਵਲੌਗ ਦੀ ਆਪਣੀ ਸਮਾਪਤੀ ਹੈ ਜੀ ਤੇ ਵਿਆਹ ਦਾ ਵਲੌਗ ਸੀਗਾ। ਹੁਣ ਅੱਜ ਤੋਂ ਬਾਅਦ ਚ ਅਸੀਂ ਜਾਣਾ ਵਾਪਸ ਕੇਰਾਂ ਹੁਣ ਘਰੇ, ਤੇ ਜਿਹੜਾ ਅਗਲਾ ਵਲੌਗ ਆਊ ਉਹਦੇ ਫਿਰ ਅਸੀਂ ਲੰਡਨ ਦੀਆਂ ਜਿਹੜੀਆਂ ਕੁਝ ਥਾਵਾਂ ਸੋਹਣੀਆਂ ਸੋਹਣੀਆਂ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਸਾਰੀ ਹਿਸਟਰੀ ਲੰਡਨ 'ਚ ਮਹਾਰਾਜਾ ਰਣਜੀਤ ਸਿੰਘ ਨਾਲ, ਦਲੀਪ ਸਿੰਘ ਨਾਲ ਸੰਬੰਧਿਤ, ਉਹ ਸਾਰੀ ਤੁਹਾਨੂੰ ਦਿਖਾਉਣੀ ਹੈ। ਤੇ ਜੁੜੇ ਰਹੇ ਹੁਣ ਤੁਸੀਂ ਆਪਣੇ ਸਫ਼ਰ ਨਾਲ ਇੰਗਲੈਂਡ ਤੋਂ। ਆਪਣੀ ਸੇਵਾ 'ਚ ਇਹ ਦੋ ਬੰਦੇ ਹਾਜ਼ਰ ਰਹਿਣਗੇ ਤੇ ਖਾਂਦੇ ਪੀਂਦੇ ਘੁੰਮਦੇ ਰਵਾਂਗੇ। ਆਹ ਫੜੋ ਜੀ, ਮੈਂ ਆਹ ਫੜਾ ਦਾਂ ਇੱਕ ਮਿੰਟ। ਚੰਗਾ ਜੀ, ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ। ਹੁਣ ਮੇਰਾ ਹੱਥ ਵਿਹਲਾ ਹੈ, ਰੱਬ ਰਾਖਾ।